ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਪ੍ਰੀਨਿਰਵਾਣ ਦਿਵਸ ਮੌਕੇ ਸੂਬਾ ਪੱਧਰੀ ਰੈਲੀ ਵਿਧਾਨ ਸਭਾ ਹਲਕਾ ਫਿਲੌਰ ਵਿਖੇ ਕੀਤੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਨੇ ਸ਼ਿਰਕਤ ਕੀਤੀ। ਇਸ ਮੌਕੇ ਪੰਜਾਬ ਭਰ ਤੋਂ ਪੁੱਜੇ ਠਾਠਾਂ ਮਾਰਦੇ ਜਨ ਸੈਲਾਬ ਨੂੰ ਸੰਬੋਧਨ ਕਰਦਿਆਂ ਐਡਵੋਕੇਟ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਨੇ ਕਿਹਾ ਕਿ ਬਹੁਜਨਾਂ ਦੇ ਮਸੀਹਾ ਸਾਹਿਬ ਕਾਂਸ਼ੀ ਰਾਮ ਜੀ ਨੇ ਆਪਣਾ ਪੂਰਾ ਜੀਵਨ ਬਹੁਜਨ ਸਮਾਜ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਅਤੇ ਸਦੀਆਂ ਤੋਂ ਲਿਤਾੜੇ ਵਰਗ ਨੂੰ ਸੱਤਾ ਤੇ ਕਾਬਜ਼ ਕਰਨ ਲਈ ਸਮਰਪਿਤ ਕੀਤਾ। ਉਨ੍ਹਾਂ ਕਿਹਾ ਕਿ ਅੱਜ ਸਾਹਿਬ ਕਾਂਸ਼ੀ ਰਾਮ ਜੀ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਵੇਗੀ ਕਿ ਅਸੀਂ ਸੂਬੇ ਅੰਦਰ 2027 ਵਿੱਚ ਬਸਪਾ ਨੂੰ ਸੱਤਾ ਦੇ ਭਾਗੀਦਾਰ ਬਣਾਈਏ ਤਾਂ ਜੋ ਸਾਹਿਬ ਕਾਂਸ਼ੀ ਰਾਮ ਜੀ ਦੇ ਸੁਪਨਿਆਂ ਦਾ ਭਾਰਤ ਸਿਰਜਿਆ ਜਾ ਸਕੇ। ਸਰਦਾਰ ਕਰੀਮਪੁਰੀ ਨੇ ਕਿਹਾ ਕਿ ਸੂਬੇ ਦੇ ਸਰਵਪੱਖੀ ਵਿਕਾਸ ਲਈ ਬਸਪਾ ਹੀ ਇੱਕਮਾਤਰ ਵਿਕਲਪ ਹੈ। ਉਨ੍ਹਾਂ ਕਿਹਾ ਕਿ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਸਿਆਸੀ ਪਾਰਟੀਆਂ, ਚਾਹੇ ਉਹ ਕਾਂਗਰਸ ਹੋਵੇ, ਅਕਾਲੀ ਭਾਜਪਾ ਹੋਵੇ ਜਾਂ ਫਿਰ ਹੁਣ ਆਮ ਆਦਮੀ ਪਾਰਟੀ, ਇਹਨਾਂ ਨੇ ਸਿਰਫ ਤੇ ਸਿਰਫ ਪੰਜਾਬ ਨੂੰ ਲੁੱਟਣ ਦਾ ਹੀ ਕੰਮ ਕੀਤਾ। ਸੂਬਾ ਸਰਕਾਰ ਵੱਲੋਂ ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਪੰਜਾਬ ਦੇ ਵੱਖ-ਵੱਖ ਹਿੱਸਿਆਂ ਅੰਦਰ ਬਹੁਜਨ ਸਮਾਜ ਦੇ ਰਾਹਿਬਰਾਂ ਦੇ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਪਿੰਡ ਤੁਲੀਤਾ ਦਾ ਇੱਕ ਤਾਜ਼ਾ ਮਸਲਾ ਹੈ, ਜਿੱਥੇ ਸਰਕਾਰ ਦੀ ਸ਼ਹਿ ਤੇ ਸਤਿਗੁਰੂ ਰਵਿਦਾਸ ਜੀ ਦੇ ਗੁਰੂ ਘਰ ਦੀ ਚਾਰਦੀਵਾਰੀ ਨੂੰ ਤੋੜਿਆ ਗਿਆ, ਜਿਸ ਤੋਂ ਬਾਅਦ ਬਸਪਾ ਵੱਲੋਂ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਹੰਕਾਰੀ ਹਾਕਮ ਨੂੰ ਝੁਕਣਾ ਪਿਆ ਤੇ ਜਿਸ ਜਗ੍ਹਾ ਤੋਂ ਦੀਵਾਰ ਤੋੜੀ ਗਈ ਸੀ, ਉਸੇ ਜਗ੍ਹਾ ਤੇ ਗੁਰੂ ਰਵਿਦਾਸ ਜੀ ਦੇ ਨਾਮ ਤੇ ਕਮਿਊਨਿਟੀ ਹਾਲ ਦੀ ਉਸਾਰੀ ਦਾ ਕੰਮ ਆਰੰਭ ਹੋਇਆ, ਜੋ ਸਮਾਜ ਦੀ ਵੱਡੀ ਜਿੱਤ ਹੈ। ਸਰਦਾਰ ਕਰੀਮਪੁਰੀ ਨੇ ਅੱਗੇ ਕਿਹਾ ਕਿ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਨੂੰ 2027 ਵਿੱਚ ਪੂਰੀ ਲਾਮਬੰਦੀ ਕਰਦੇ ਹੋਏ ਗੁਰੂ ਘਰ ਦੀਆਂ ਦੀਵਾਰਾਂ ਤੇ ਬਲਡੋਜ਼ਰ ਚਲਾਉਣ ਵਾਲਿਆਂ ਨੂੰ ਸਿਰੇ ਤੋਂ ਨਕਾਰਦੇ ਹੋਏ ਬਹੁਜਨ ਸਮਾਜ ਪਾਰਟੀ ਨੂੰ ਆਸ਼ੀਰਵਾਦ ਦੇਣਾ ਚਾਹੀਦਾ ਹੈ, ਤਾਂ ਜੋ ਬਹੁਜਨ ਸਮਾਜ ਸਮੇਤ ਸਰਵ ਸਮਾਜ ਦੇ ਧਾਰਮਿਕ ਹਿੱਤ ਸੁਰੱਖਿਅਤ ਰਹਿ ਸਕਣ। ਇਸ ਮੌਕੇ ਹਲਕਾ ਨਵਾਂਸ਼ਹਿਰ ਦੇ ਵਿਧਾਇਕ ਤੇ ਬਸਪਾ ਪੰਜਾਬ ਦੇ ਕੋਆਰਡੀਨੇਟਰ ਡਾਕਟਰ ਨਛੱਤਰ ਪਾਲ ਨੇ ਸਮੂਹ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਆਓ ਆਗਾਮੀ ਵਿਧਾਨ ਸਭਾ ਚੋਣਾਂ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਸੱਤਾ ਤੇ ਕਾਬਜ਼ ਕਰਨ ਲਈ ਹੰਭਲਾ ਮਾਰੀਏ ਅਤੇ ਇੱਕ ਖੁਸ਼ਹਾਲ ਪੰਜਾਬ ਦੀ ਸਿਰਜਣਾ ਲਈ ਆਪਣਾ ਯੋਗਦਾਨ ਅਦਾ ਕਰੀਏ। ਵੱਖ-ਵੱਖ ਪਾਰਟੀਆਂ ਦੇ ਆਗੂ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਬਸਪਾ ਵਿੱਚ ਸ਼ਾਮਲ ਹੋਏ। ਮਿਸ਼ਨਰੀ ਗਾਇਕਾਂ ਨੇ ਆਪਣੇ ਮਿਸ਼ਨਰੀ ਗੀਤਾਂ ਰਾਹੀਂ ਬਸਪਾ ਵਰਕਰਾਂ ਵਿੱਚ ਜੋਸ਼ ਭਰਿਆ ਤੇ ਇਸ ਦੇ ਨਾਲ ਹੀ ਪੰਡਾਲ ਦੇ ਬਾਹਰ ਬਹੁਜਨ ਰਾਹਿਬਰਾਂ ਦੇ ਸਟਾਲ ਲੱਗੇ ਹੋਏ ਸੀ, ਜਿੱਥੇ ਬਸਪਾ ਵਰਕਰ ਕਿਤਾਬਾਂ ਖਰੀਦ ਰਹੇ ਸਨ।
ਇਸ ਮੌਕੇ ਕੁਲਵੰਤ ਕੌਰ ਭੈਣ ਸਾਹਿਬ ਕਾਂਸ਼ੀ ਰਾਮ ਜੀ, ਮੈਡਮ ਹਰਜਿੰਦਰ ਕੌਰ ਕਰੀਮਪੁਰੀ, ਮਨਜੀਤ ਸਿੰਘ ਭੈਣੀ ਕੋਆਰਡੀਨੇਟਰ, ਤੀਰਥ ਰਾਜਪੁਰਾ ਕੋਆਰਡੀਨੇਟਰ, ਕੁਲਦੀਪ ਸਿੰਘ ਸਰਦੂਲਗੜ੍ਹ coordinator, Chaudhary Gurnam Singh coordinator, advocate Balwinder Kumar, Lal Chand Aujla, Khushi Ram retired IAS, doctor Makhan, Harbhajan Singh Bajheri, Jagdish Sherpuri ਜ਼ਿਲ੍ਹਾ ਪ੍ਰਧਾਨ, ਇੰਜੀਨੀਅਰ ਜਸਵੰਤ ਰਾਏ, ਖੁਸ਼ੀ ਰਾਮ ਜ਼ਿਲ੍ਹਾ ਪ੍ਰਭਾਰੀ, ਸੁਸ਼ੀਲ ਬਿਰਦੀ, ਸੁਖਵਿੰਦਰ ਬਿੱਟੂ, ਜਸਵਿੰਦਰ ਚੱਲੀ, ਹੈਪੀ ਰੁੜਕਾ, ਮਹਿੰਦਰ ਪਾਲ ਤੇ ਵੱਡੀ ਗਿਣਤੀ ਵਿੱਚ ਬਸਪਾ ਸਮਰਥਕ ਹਾਜ਼ਰ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਕਈ ਮਤਲਬ ਖੋਰੇ ਲੋਕੀ ਵੇਖੇ ਮੈਂ, ਕਈ ਮਤਲਬ ਖੋਰੇ ਲੋਕੀ ਵੇਖੇ ਮੈਂ, ਜੋ ਲੋੜ ਪਈ ਤੇ ਸਾਥ ਛੱਡ ਗਏ। ਸ਼ਿੰਦਾ ਭਾਜੀ ਬਹੁਤ ਸਾਰਾ ਮਾਣ, thank you. ਕਈ ਮਤਲਬ ਖੋਰੇ ਲੋਕੀ ਵੇਖੇ ਮੈਂ, ਜੋ ਲੋੜ ਪਈ ਤੇ ਸਾਥ ਛੱਡ ਗਏ। ਜਾ ਕੇ ਗੈਰਾਂ ਦਿਆਂ ਵਿਹੜਿਆਂ 'ਚ ਖੇਡਦੇ, ਜਾ ਕੇ ਗੈਰਾਂ ਦਿਆਂ ਵਿਹੜਿਆਂ 'ਚ ਖੇਡਦੇ, ਉਹ ਅਣਖਾਂ ਵੀ ਵੇਚ ਵੱਟ ਗਏ, ਉਹ ਅਣਖਾਂ ਵੀ ਵੇਚ ਵੱਟ ਗਏ। ਲੱਖ ਲਾਹਨਤਾਂ ਜੋ ਕੌਡੀਆਂ 'ਚ ਵਿਕ ਗਏ, ਲੱਖ ਲਾਹਨਤਾਂ ਜੋ ਕੌਡੀਆਂ 'ਚ ਵਿਕ ਗਏ। ਨਹੀਂ ਇਹਦੇ ਨਾਲੋਂ ਚੰਗਾ ਮਰਨਾ, ਕਾਂਸ਼ੀ ਰਾਮ ਨੇ ਦੁਬਾਰਾ ਨਹੀਂ ਆਉਣਾ, ਕਾਂਸ਼ੀ ਰਾਮ ਨੇ ਦੁਬਾਰਾ ਨਹੀਂ ਆਉਣਾ। ਹੁਣ ਤੁਸੀਂ ਸੋਚੋ ਕੀ ਕਰਨਾ, ਹੁਣ ਤੁਸੀਂ ਸੋਚੋ ਕੀ ਕਰਨਾ। ਜਿਹੜੇ ਲਾਉਂਦੇ ਆਨੇ ਤੇ ਬਹਾਨੇ ਸਾਡੇ ਘਰਾਂ ਵਿੱਚ ਨੇੜੇ, ਮਨੂ ਦੇ ਕਫਨ ਵਿੱਚ, ਮਨੂ ਦੇ ਕਫਨ ਵਿੱਚ ਕੋਈ ਚੜ੍ਹ ਕੇ ਤਾਂ ਵੇਖੇ। ਕੋਈ ਦੁਨੀਆ ਤੇ ਕਾਂਸ਼ੀ ਰਾਮ ਬਣ ਕੇ ਤਾਂ ਵੇਖੇ, ਕੋਈ ਦੁਨੀਆ ਤੇ ਕਾਂਸ਼ੀ ਰਾਮ ਬਣ ਕੇ ਤਾਂ ਵੇਖੇ, ਕੋਈ ਦੁਨੀਆ ਤੇ ਕਾਂਸ਼ੀ ਰਾਮ ਬਣ ਕੇ ਤਾਂ ਵੇਖੇ, ਕੋਈ ਉਹਦੇ ਵਾਂਗੂ ਬਾਂਹ ਸਾਡੀ ਫੜ ਕੇ ਤਾਂ ਵੇਖੇ।
ਕਦੇ ਕਦੇ ਦੁਨੀਆ ਦੇ ਵਿੱਚ ਜੰਮਦੇ ਯੋਧੇ ਸੂਰਮੇ ਦਲੇਰ, ਕਾਂਸ਼ੀ ਰਾਮ ਵਰਗੇ।
ਭਾਰਤ ਚ ਘੁੰਮਿਆ, ਹਿਮਾਲਿਆ ਤੋਂ ਘੁੰਮਿਆ, ਕੁਮਾਰੀ ਤਾਈਂ ਚੁੰਮਿਆ। ਕੀਤੀ ਜੱਗ ਵਿੱਚ ਕਾਇਮ ਨਿਸ਼ਾਨੀ।
ਲੋਕੀ ਯਾਦ ਕਰਦੇ, ਕਾਂਸ਼ੀ ਰਾਮ ਤੇਰੀ ਝੰਡੇ ਕੁਰਬਾਨੀ।
ਲੋਕੀ ਯਾਦ ਕਰਦੇ। ਕਾਂਸ਼ੀ ਰਾਮ ਤੇਰੀ ਧੰਨ ਕੁਰਬਾਨੀ, ਆਵੇਗੀ ਲੋਕੀ ਯਾਦ ਕਰਦੇ।
ਅੱਜ ਦੀ ਰੈਲੀ ਬਾਰੇ ਕੀ ਕਹੋਗੇ?
ਬਹੁਜਨ ਸਮਾਜ ਪਾਰਟੀ DS4 ਔਰ ਬਾਮਸੇਫ ਦੇ ਸੰਸਥਾਪਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਪ੍ਰੀਨਿਰਵਾਣ ਦਿਵਸ ਪੂਰੇ ਪੰਜਾਬ ਦੀਆਂ ਸੰਗਤਾਂ ਵੱਲੋਂ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ ਜੀ ਦੀ ਅਗਵਾਈ ਦੇ ਅੰਦਰ ਮਨਾਇਆ ਗਿਆ ਔਰ ਵੱਡੀ ਗਿਣਤੀ ਦੇ ਅੰਦਰ ਲੋਕਾਂ ਨੇ ਪਹੁੰਚ ਕੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਔਰ ਪੰਜਾਬ ਦੇ ਅੰਦਰ ਜੋ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਜੋ ਅੰਦੋਲਨ ਪੂਰੇ ਦੇਸ਼ ਦੇ ਵਿੱਚ ਖੜਾ ਕੀਤਾ, ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਪੰਜਾਬੀਆਂ ਨੂੰ ਅਪੀਲ ਕਰਾਂਗੇ ਕਿ ਜਿਸ ਤਰ੍ਹਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਸਰਬਜਨ ਸੁਖਾਏ ਸਰਬਜਨ ਹਿਤਾਏ ਦੀ ਗੱਲ ਯੂਪੀ ਦੇ ਅੰਦਰ ਇੰਪਲੀਮੈਂਟ ਕੀਤੀ, ਆਉਣ ਵਾਲੇ ਸਮੇਂ ਦੇ ਅੰਦਰ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ, ਪੰਜਾਬ ਨੂੰ ਬਹਾਲ ਕਰਨ ਦੇ ਲਈ, ਪੰਜਾਬ ਦੇ ਅੰਦਰੋਂ ਗੁੰਡਾਗਰਦੀ ਖਤਮ ਕਰਨ ਲਈ, ਪੰਜਾਬ ਦੇ ਅੰਦਰੋਂ ਗੈਂਗਸਟਰਾਂ ਦਾ ਡਰ ਖਤਮ ਕਰਨ ਲਈ, ਪੰਜਾਬ ਦੇ ਅੰਦਰੋਂ ਧਰਨਿਆਂ ਤੋਂ ਮੁਕਤ ਕਰਨ ਦੇ ਲਈ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੇਣ ਲਈ, ਪੰਜਾਬ ਦੇ ਅੰਦਰ ਸਿਹਤ, ਸਿੱਖਿਆ, ਰੁਜ਼ਗਾਰ ਦੇ ਪ੍ਰਬੰਧ ਨੂੰ ਬਹੁਜਨ ਸਮਾਜ ਪਾਰਟੀ ਮੰਜ਼ਿਲ ਤੇ ਲਿਜਾ ਸਕਦੀ ਹੈ। ਆਓ ਇਕੱਠੇ ਹੋ ਕੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਸੁਪਨਿਆਂ ਦਾ ਪੰਜਾਬ ਵਸਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ ਭਾਜੀ, ਅੱਜ ਦੀ ਰੈਲੀ ਬਾਰੇ।
ਸੂਬਾ ਪੱਧਰੀ ਰੈਲੀ ਹੋਈ ਹੈ ਜੀ, ਦੱਸੋ ਜੀ।
ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਤਖਤ ਬਦਲ ਦਿਓ, ਤਾਜ ਬਦਲ ਦਿਓ ਸੂਬਾ ਪੱਧਰ ਦੀ ਰੈਲੀ ਕੀਤੀ ਗਈ। ਲੱਖਾਂ ਦੀ ਸੰਖਿਆ ਵਿੱਚ ਹਾਜ਼ਰੀ ਇਹ ਦਰਸਾਉਂਦੀ ਹੈ। ਪੰਡਾਲ ਤੋਂ ਦੋ ਤਿੰਨ ਗੁਣਾ ਲੋਕ, ਚਾਰ ਗੁਣਾ ਬਾਹਰ ਹੀ, ਕਈ ਗੱਡੀਆਂ ਹਲੇ ਨਾਕਿਆਂ ਤੇ। ਤੋਂ ਐਡਾ ਵੱਡਾ ਜਨ ਸੈਲਾਬ ਜਿਹੜਾ ਉਮੜਿਆ, ਤਖਤ ਬਦਲ ਦਿਓ, ਤਾਜ ਬਦਲ ਦਿਓ ਅੱਜ ਦੀ ਇਸ ਰੈਲੀ ਦੇ ਵਿੱਚ, ਇਹ ਜਿੱਥੇ ਆਪਣੇ ਮਹਾਨ ਮਸੀਹਾ ਰਹਿਬਰ ਸਾਹਿਬ ਕਾਂਸ਼ੀ ਰਾਮ ਜੀ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਆਇਆ, ਉੱਥੇ ਇਹ ਸੰਕਲਪ ਲੈਣ ਲਈ ਵੀ ਆਇਆ ਕਿ 2027 ਦਾ ਸੱਤਾ ਪਰਿਵਰਤਨ ਬਹੁਜਨ ਸਮਾਜ ਪਾਰਟੀ ਕਰੂਗੀ, ਕਿਉਂਕਿ ਜਿਹੜੀ ਮੌਜੂਦਾ ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਹੈ, ਇਹ ਤਿੰਨਾਂ ਪਾਰਟੀਆਂ ਦੇ ਕਰਪਟ ਔਰ ਕ੍ਰਿਮੀਨਲ ਲੋਕਾਂ ਦੀ ਪਾਰਟੀ, ਭ੍ਰਿਸ਼ਟ ਅਤੇ ਐਂਟੀ ਸੋਸ਼ਲ, ਕਿਉਂਕਿ ਤੁਸੀਂ ਦੇਖਦੇ ਕਿੰਨਿਆਂ ਤੇ ਕਿਹੜੇ ਕਿਹੜੇ ਮੁਕੱਦਮੇ ਔਰ ਉਹ ਅਜੇ ਤੱਕ ਵੀ ਪਾਰਟੀ ਦੇ ਅੰਦਰ ਕੰਮ ਕਰ ਰਹੇ। ਤੋ ਇਹ ਕਰਪਟ ਔਰ ਕ੍ਰਿਮੀਨਲ ਲੋਕਾਂ ਦੀ ਪਾਰਟੀ ਨੇ 3.5 ਸਾਲ ਚ ਪੰਜਾਬ ਨੂੰ ਉਦਾਂ ਹੀ ਬਰਬਾਦ ਕੀਤਾ, ਜਿੱਦਾਂ ਕਾਂਗਰਸ, ਅਕਾਲੀ ਔਰ ਭਾਜਪਾ ਨੇ ਪੰਜਾਬ ਨੂੰ ਉਜਾੜਨ ਚ ਕੋਈ ਕਮੀ ਨਹੀਂ ਛੱਡੀ, ਬਰਬਾਦ ਕਰਨ ਚ ਕੋਈ ਕਮੀ ਨਹੀਂ ਛੱਡੀ। ਅਸੀਂ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ, ਉਹਦੇ ਬਹੁਤ ਸਾਰਥਕ ਨਤੀਜੇ ਆ ਰਹੇ ਆ। ਪੰਜਾਬ ਦਾ ਕਿਸਾਨ ਵੀ, ਪੰਜਾਬ ਦੀਆਂ ਘੱਟ ਗਿਣਤੀਆਂ ਵੀ, ਪੰਜਾਬ ਦਾ ਕਰਮਚਾਰੀ ਵੀ, ਵਪਾਰੀ ਵੀ, ਦਲਿਤ ਵੀ, ਪਛੜਾ ਵੀ, ਪੀੜਤ ਲੋਕ ਵੀ, ਸਾਰੇ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬੜੀ ਗਿਣਤੀ 'ਚ ਬਣਨਾ ਸ਼ੁਰੂ ਹੋ ਗਏ ਆ ਔਰ ਉਹਦਾ ਹੀ ਨਤੀਜਾ ਕਿ ਅੱਜ ਲੱਖਾਂ ਦੀ ਗਿਣਤੀ 'ਚ ਇੱਥੇ ਜਿਹੜਾ ਪੰਜਾਬੀ ਉਹਨਾਂ ਦਾ ਜਨ ਸੈਲਾਬ ਇੱਕ ਉਮੜਿਆ, ਤਾਂ ਮੈਂ ਉਹਨਾਂ ਦਾ, ਪੰਜਾਬੀਆਂ ਦਾ ਧੰਨਵਾਦ ਵੀ ਕਰਦਾ ਔਰ ਮੈਂ ਭਰੋਸਾ ਵੀ ਦਿੰਦਾ ਕਿ ਆਓ ਤੁਸੀਂ 78 ਸਾਲ ਕਾਂਗਰਸ, ਅਕਾਲੀ, ਭਾਜਪਾ ਔਰ ਆਪ ਨੂੰ ਮੌਕਾ ਬਾਰ-ਬਾਰ ਦੇ ਕੇ ਦੇਖ ਲਿਆ, ਤਾਂ ਪੰਜਾਬ ਨੂੰ ਉਜਾੜਨ ਤੋਂ ਸਿਵਾਏ, ਭ੍ਰਿਸ਼ਟਾਚਾਰ ਤੋਂ ਸਿਵਾਏ, ਬੇਰੁਜ਼ਗਾਰੀ ਤੋਂ ਸਿਵਾਏ ਕੁਝ ਨਹੀਂ ਮਿਲਿਆ। ਬੀਐਸਪੀ ਨੂੰ ਮੌਕਾ ਦਿਓ, ਅਸੀਂ ਬੇਰੁਜ਼ਗਾਰੀ ਨਾਲ ਨਿਪਟਾਂਗੇ, ਅਸੀਂ ਪੰਜਾਬ ਚੋਂ ਨਸ਼ਿਆਂ ਦਾ ਜੜ੍ਹ ਤੋਂ ਖਾਤਮਾ ਕਰਾਂਗੇ, ਅਸੀਂ ਪੰਜਾਬ ਦੇ ਕਿਰਤੀ, ਮਨਰੇਗਾ ਮਜ਼ਦੂਰ, ਕਾਮੇ, ਕਿਸਾਨ, ਅਸੀਂ ਸਾਰੇ ਵਰਗਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ, ਕਾਰੋਬਾਰੀਆਂ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ, ਗੈਂਗਸਟਰਵਾਦ ਦੇ ਖਾਤਮੇ ਦੀ ਸਰਕਾਰ ਬਹੁਜਨ ਸਮਾਜ ਪਾਰਟੀ ਪੰਜਾਬ ਨੂੰ ਦੇਗੀ। ਇੱਕ ਮੌਕਾ ਪੰਜਾਬੀ ਬਸਪਾ ਨੂੰ ਦਿਓ।
ਪ੍ਰਧਾਨ ਜੀ, ਜਿਹੜਾ
ਸੰਕਲਪ, ਬਸਪਾ ਹੀ ਵਿਕਲਪ।
ਚੀਫ ਜਸਟਿਸ ਤੇ ਹਮਲਾ ਹੋਇਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਚੀਫ ਜਸਟਿਸ ਤੇ ਹਮਲਾ ਹੋਇਆ, ਇਹ ਵਿਵਸਥਾ ਦੀ ਕਰੂਅਲਟੀ ਦਾ ਕਰੈਕਟਰ, ਇਸ ਵਿਵਸਥਾ ਦਾ ਕਰੈਕਟਰ ਜਿਹੜਾ ਉਹ ਕਰੂਅਲਟੀ, ਹਿਊਮੈਨਿਟੀ ਨਹੀਂ ਹੈ। ਇਸ ਕਰਕੇ ਸਮੇਂ-ਸਮੇਂ ਤੇ, ਚਾਹੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਮਾਂ ਹੋਵੇ, ਚਾਹੇ ਸਾਹਿਬ ਕਾਂਸ਼ੀ ਰਾਮ ਜੀ ਦਾ ਸਮਾਂ ਹੋਵੇ, ਚਾਹੇ ਬੁੱਧ ਦਾ ਸਮਾਂ ਹੋਵੇ, ਚਾਹੇ ਗੁਰੂ ਗੋਬਿੰਦ ਸਿੰਘ ਦਾ ਸਮਾਂ ਹੋਵੇ, ਚਾਹੇ ਅੱਜ ਦਾ ਸਮਾਂ ਹੋਵੇ, ਇਹ ਕਰੂਅਲਟੀ, ਨਫ਼ਰਤ, ਜ਼ੁਲਮ ਇਹਦਾ ਕਰੈਕਟਰ ਹੈ। ਤੋ ਇਸ ਕਰਕੇ ਇਹ ਵਿਵਸਥਾ ਬਦਲਣੇ ਲਈ ਹੀ ਅਸੀਂ ਤਖਤ ਬਦਲ ਦਿਓ, ਤਾਜ ਬਦਲ ਦਿਓ ਰੈਲੀ ਕੀਤੀ ਹੈ। ਪੋਲੀਟੀਕਲ ਯੂਨਿਟੀ ਤੋਂ ਬਿਨਾਂ, ਪੋਲੀਟੀਕਲੀ ਯੂਨਾਈਟ ਹੋਣ ਤੋਂ ਬਿਨਾਂ, ਜਿੰਨੇ ਵੀ ਪੀੜਤ ਲੋਕ ਆ, ਦੁਖੀ ਲੋਕ ਆ, ਚਾਹੇ ਉਹ ਕਿਸੇ ਵਰਗ, ਕਿਸੇ ਧਰਮ ਦੇ ਆ, ਸਭ ਨੂੰ ਸਾਡਾ ਸੱਦਾ ਕਿ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਆਪਾਂ ਯੂਨਾਈਟ ਹੋਈਏ ਔਰ 2027 ਦੀ ਸੱਤਾ ਹਾਸਲ ਕਰਕੇ ਅਸੀਂ ਪੰਜਾਬ, ਸਿਹਤਮੰਦ ਪੰਜਾਬ ਦਾ ਨਿਰਮਾਣ ਕਰੀਏ, ਅਸੀਂ ਪੰਜਾਬੀਆਂ ਦੀ ਤਕਦੀਰ ਔਰ ਤਸਵੀਰ ਬਦਲੀਏ।
ਬਸਪਾ ਤਰਨਤਾਰਨ ਵਿਧਾਨ ਸਭਾ ਜਿਹੜੀ ਇਲੈਕਸ਼ਨ ਹੋ ਰਹੀ ਹੈ, ਲੜੂਗੀ?
ਇਹ ਤਾਂ ਹਜੇ ਅਸੀਂ ਮੀਟਿੰਗ ਸਟੇਟ ਦੀ ਕਰਕੇ ਫਿਰ ਪਾਰਟੀ ਹਾਈ ਕਮਾਂਡ ਨਾਲ ਡਿਸਕਸ ਕਰਕੇ ਫਿਰ ਫੈਸਲਾ।
ਜਿਸ ਤਰ੍ਹਾਂ ਦਲਿਤਾਂ ਦੇ ਦੂਸਰੀਆਂ ਪਾਰਟੀਆਂ
ਤੇ ਹੋ ਸਕਦੇ ਜੀ ਫਿਲੌਰ ਤੋਂ ਉਮੀਦਵਾਰ?
ਦੇਖੋ, ਪਾਰਟੀ ਦੇ ਉਮੀਦਵਾਰਾਂ ਦੀ ਅੱਜ ਕੋਈ ਡਿਸਕਸ਼ਨ ਹੈ ਹੀ ਨਹੀਂ।
ਬਿਗਲ ਤਾਂ ਵਜਾਤਾ ਜੀ।
ਔਰ ਮੈਂ ਤਾਂ ਪੰਜਾਬ ਦਾ ਪ੍ਰਧਾਨ ਹਾਂ, ਮੈਂ ਤਾਂ ਲੜਾਉਣੀ ਆ ਇਲੈਕਸ਼ਨ, ਠੀਕ ਹੈ ਨਾ? ਪ੍ਰਧਾਨ ਨੇ ਤਾਂ ਨੈਸ਼ਨਲ ਪ੍ਰੈਜ਼ੀਡੈਂਟ ਜੋ ਕਹੇ ਉਹ ਕਰਨਾ ਹੁੰਦਾ। ਔਰ ਸਾਡਾ ਨੈਸ਼ਨਲ ਪ੍ਰੈਜ਼ੀਡੈਂਟ, ਸਟੇਟ ਪ੍ਰੈਜ਼ੀਡੈਂਟ ਨੇ ਇਲੈਕਸ਼ਨ ਲੜਨਾ ਜਾਂ ਨਹੀਂ ਲੜਨਾ, ਇਹ ਫੈਸਲਾ ਨੈਸ਼ਨਲ ਪ੍ਰੈਜ਼ੀਡੈਂਟ ਨੇ ਕਰਨਾ ਹੁੰਦਾ। ਅਸੀਂ ਸੀਟ ਨਹੀਂ, ਸਟੇਟ ਤਿਆਰ ਕਰ ਰਹੇ। ਲੇਕਿਨ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਜਿੱਥੇ ਬਾਕੀ ਸਟੇਟ ਜਿੱਤ ਕੇ ਭੈਣ ਜੀ ਦੀ ਝੋਲੀ ਪਾਣਾ, ਸਾਡੇ ਫਿਲੌਰ ਦੇ ਯੋਧੇ ਵਰਕਰ ਜਿਹੜੇ ਆ, ਉਹ 27 ਦੀ ਇਲੈਕਸ਼ਨ ਜਿੱਤ ਕੇ ਉਹ ਵੀ ਭੈਣ ਜੀ ਦੀ ਝੋਲੀ 'ਚ ਪਾਣ।
ਸਰ, ਅੱਜ
ਦੂਸਰੀ ਪਾਰਟੀ ਦੇ ਵਿੱਚ ਅੱਤਿਆਚਾਰ ਵੱਧਦਾ ਸੀਗਾ, ਇਸੇ ਪਾਰਟੀ ਦੇ, ਹੁਣ ਜਿਹੜੀ ਮੌਜੂਦਾ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ ਵੀ ਅੱਤਿਆਚਾਰ, ਇਹਦੇ ਬਾਰੇ ਕੀ ਕਹੋਗੇ? ਜੇ ਤੁਹਾਡਾ ਧੁਲੇਤਾ ਦਾ ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹੋ, ਉੱਥੇ ਤੁਹਾਡੇ ਵਿਰੋਧੀ ਕਹਿ ਰਹੇ ਕਿ ਅਸੀਂ ਉਸ ਧੁਲੇਤੇ ਨੂੰ ਅਸੀਂ ਮਤਲਬ ਬਹਾਲ ਕੀਤਾ ਗੁਰੂ ਘਰ ਨੂੰ।
ਦੇਖੋ, ਬੀਐਸਪੀ ਜਿਹੜੀ ਆ, ਮੇਰੇ ਵੀ ਸਾਥੀ ਮੈਨੂੰ ਦੱਸਿਆ ਜਦੋਂ ਕਿ ਉਹਨੀ ਮਤਾ, ਹੁਣ ਸਰਕਾਰ ਨੇ ਕਿਹਾ ਵੀ ਅਸੀਂ ਮਤਾ ਪਾ ਦਿਆਂਗੇ। ਮੈਂ ਉਹਨਾਂ ਨੂੰ ਦੱਸਿਆ ਕਿ ਸਾਡਾ ਕੰਮ ਸਰਕਾਰ ਨੂੰ ਲੰਮੀ ਪਾਉਣ ਦਾ, ਅਸੀਂ ਸਰਕਾਰ ਲੰਮੀ ਪਾਤੀ ਤੇ ਅੱਗੇ ਫਿਰ ਸਰਕਾਰ ਦਾ ਕੰਮ ਆ ਲੰਮੀ ਪੈ ਕੇ ਮਤੇ ਪਾਉਣ ਦਾ। ਤੇ ਲੰਮੀ ਅਸੀਂ ਤਾਂ ਸਰਕਾਰ ਤੋਂ ਮਤਾ ਹੀ ਤਾਂ ਪਾਉਣਾ ਸੀ। ਸਰਕਾਰ ਕਹਿੰਦੀ ਸੀ ਅਸੀਂ ਪਾਣਾ ਨਹੀਂ, ਇੱਕ ਮਹੀਨਾ ਇਹ ਜਦੋਜਹਿਦ ਚੱਲਦੀ ਰਹੀ। ਅਸੀਂ ਕਹਿੰਦੇ ਸੀ ਮਤਾ ਪਾਓ, ਜਿਹੜਾ ਤੁਸੀਂ ਗਲਤ ਮਤਾ ਪਾਇਆ ਉਹਨੂੰ ਸਹੀ ਕਰੋ। ਸਰਕਾਰ ਦੇ ਅੰਦਰ ਆਕੜ ਸੀ, ਹੰਕਾਰ ਸੀ, ਸੱਤਾ ਦਾ ਪਾਗਲਪਨ ਸੀ ਤੇ ਉਹ ਪਾਗਲਪਨ ਇੱਕ ਮਹੀਨਾ ਲਾ ਕੇ ਅਸੀਂ ਦਰੁਸਤ ਕੀਤਾ ਤੇ ਸਰਕਾਰ ਲੰਮੀ ਪੈ ਗਈ, ਮਤਾ ਗੁਰੂ ਘਰ ਦੇ ਹੱਕ 'ਚ ਪੈ ਗਿਆ। ਮੈਂ ਕਿਹਾ ਨਾ ਕਿ ਸਾਡੀ ਲੜਾਈ ਮਾਲਕ ਨਾਲ ਆ, ਗੁਲਾਮਾਂ ਨਾਲ।